ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਗੁਰਦਾਸਪੁਰ ਦੇ ਵਿੱਚ ਭਿਆਨਕ ਹਾਦਸਾ ਹੁੰਦਾ ਹੈ। ਦੱਸ ਦਈਏ ਕਿ ਕਾਰ ਅਤੇ ਸਕੂਟਰੀ ਸਵਾਰ ਮਹਿਲਾ ਦੀ ਭਿਆਨਕ ਟੱਕਰ ਹੋ ਜਾਂਦੀ ਹੈ। ਟੱਕਰ ਇੰਨੀ ਕੁ ਜ਼ਿਆਦਾ ਭਿਆਨਕ ਸੀ ਕਿ ਸਕੂਟਰੀ ਦੇ ਪਰਖੱਚੇ ਤੱਕ ਉੱਡ ਜਾਂਦੇ ਨੇ, ਪਰ ਗਨੀਮਤ ਰਹੀ ਹੈ ਕਿ ਮਹਿਲਾ ਦੀ ਜਾਨ ਬਚ ਜਾਂਦੀ ਹੈ ਔਰ ਆਸ-ਪਾਸ ਦੇ ਲੋਕਾਂ ਦੇ ਵੱਲੋਂ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾ ਦਿੱਤਾ ਜਾਂਦਾ। ਤਾਂ ਖਬਰ ਦੇ ਮੁਤਾਬਕ ਜਿਸ ਕਾਰ ਦੇ ਨਾਲ ਮਹਿਲਾ ਦੀ ਐਕਟਿਵਾ ਦੀ ਟੱਕਰ ਹੋਈ ਹੈ, ਉਹ ਕਾਰ ਹੈ ਪੁਲਿਸ ਮੁਲਾਜ਼ਮ ਦੀ ਦੱਸੀ ਜਾ ਰਹੀ ਹੈ। ਆਸ-ਪਾਸ ਦੇ ਲੋਕਾਂ ਨੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਦੱਸਿਆ ਅ, ਕਿ ਕਿੰਨੀ ਦੂਰ ਤੱਕ ਉਹ ਸਕੂਟਰੀ ਨੂੰ ਆ ਜਿਹੜਾ ਘੜੀਸਦਾ ਹੋਇਆ ਲੈ ਕੇ ਜਾ ਰਿਹਾ ਸੀ। ਜੀ ਹਾਂ, ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ, ਖੁਦ ਦੇਖ ਸਕਦੇ ਹੋ ਅ, ਕਿ ਜਿਹੜੀ ਕਾਰ ਹੈ ਐਕਟਿਵਾ ਨੂੰ ਬਿਲਕੁਲ ਉਸਨੇ ਕੁਚਲ ਕੇ ਰੱਖ ਦਿੱਤਾ ਹੈ। ਤਾਂ ਗੁਰਦਾਸਪੁਰ ਦੇ ਪਿੰਡ ਤਿੱਬੜ ਦੇ ਵਿੱਚ ਕਾਰ ਅਤੇ ਸਕੂਟਰੀ ਸਵਾਰ ਮਹਿਲਾ ਦੀ ਜ਼ਬਰਦਸਤ ਟੱਕਰ ਹੋ ਜਾਂਦੀ ਹੈ। ਮਹਿਲਾ ਦੀ ਹਾਲਤ ਹੈ ਜਿਹੜੀ ਕਾਫੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸਦੀ ਕਿ ਆਪਣੇ ਬੱਚਿਆਂ ਨੂੰ ਸਕੂਲ ਤੋਂ ਵਾਪਸ ਹੈ ਜਿਹੜਾ ਉਹ ਘਰ ਲੈ ਕੇ ਆ ਰਹੀ ਸੀ। ਪਿੰਡ ਵਾਸੀਆਂ ਨੇ ਵਾਇਰਲ ਵੀਡੀਓ ਕਰਨ ਤੋਂ ਬਾਅਦ ਦੱਸਿਆ ਕਿ ਕਾਰ ਸਵਾਰ ਕਈ ਦੂਰੀ ਤੱਕ ਸਕੂਟਰੀ ਨੂੰ ਘੜੀਸਦਾ ਲੈ ਗਿਆ। ਤਿੱਬੜ ਪੁਲਿਸ ਮਾਮਲੇ ਹੈ ਜਿਹੜੀ ਇਸ ਦੀ ਜਾਂਚ ਕਰ ਰਹੀ ਹੈ। ਤਾਂ ਦੱਸਦੇ ਕਿ ਕਾਰ ਚਾਲਕ ਪੰਜਾਬ ਪੁਲਿਸ ਦੇ ਹੁਸ਼ਿਆਰਪੁਰ ਜੇਲ੍ਹ ਦਾ ਮੁਲਾਜ਼ਮ ਦੱਸਿਆ ਜਾ ਰਿਹਾ ਤਾਂ ਜੋ ਕਿ ਡਿਊਟੀ ਤੋਂ ਵਾਪਸ ਆ ਰਿਹਾ ਸੀ। ਉੱਥੇ ਮਹਿਲਾ ਜਿਹੜੀ ਸਕੂਲ ਤੋਂ ਆਪਣੇ ਬੱਚੇ ਆ ਜਿਹੜੇ ਉਹ ਲੈਣ ਜਾ ਰਹੀ ਸੀ, ਤਾਂ ਜਿਸ ਦੇ ਦਰਮਿਆਨ ਇਹ ਭਿਆਨਕ ਹਾਦਸਾ ਹੋ ਜਾਂਦਾ ਹੈ। ਦਰਅਸਲ ਕਾਰ ਅਤੇ ਐਕਟਿਵਾ ਦੀ ਭਿਆਨਕ ਟੱਕਰ ਹੁੰਦੀ ਹੈ ਔਰ ਪੰਜਾਬ ਪੁਲਿਸ ਦਾ ਮੁਲਾਜ਼ਮ ਦੱਸਿਆ ਜਾ ਰਿਹਾ ਸ਼ਖਸ ਅ, ਜੋ ਕਿ ਕਿੰਨੀ ਦੂਰੀ ਤੱਕ ਐਕਟਿਵਾ ਨੂੰ ਘੜੀਸਦਾ ਹੋਇਆ ਲੈ ਕੇ ਗਿਆ, ਪਰ ਗਨੀਮਤ ਰਹੀ ਹੈ ਕਿ ਮਹਿਲਾ ਦੀ ਜਾਨ ਤਾਂ ਨਹੀਂ ਗਈ। ਹਾਲਤ ਗੰਭੀਰ ਦੱਸੀ ਜਾ ਰਹੀ ਹੈ ਔਰ ਉਸ ਨੂੰ ਹਸਪਤਾਲ ਦੇ ਵਿੱਚ ਲੋਕਾਂ ਦੇ ਵੱਲੋਂ ਭਰਤੀ ਕਰਵਾਇਆ ਗਿਆ ਹੈ।
ਉਹਦਾ ਸਹਾਰਾ ਕੋਈ ਨਹੀਂਗਾ, ਉਹਦੇ ਛੋਟੇ ਛੋਟੇ ਬੱਚੇ ਆ, ਨਾ ਉਹਦਾ ਸਹੁਰਾ ਸਾਹਿਬ ਆ, ਨਾ ਉਹਦੀ ਸੱਸ ਆ, ਨਾ ਉਹਦਾ ਘਰ ਵਾਲਾ ਵਾ, ਤਾਂ ਕੋਈ ਨਹੀਂਗਾ। ਉਹਦਾ ਆਸਰਾ ਸਿਰਫ ਪਿੰਡ ਦਾ ਹੀ ਆ। ਜੋ ਬਣਦੀ ਆ ਤੇ ਕਾਰਵਾਈ ਕੀਤੀ ਜਾਵੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਗੁਰਦਾਸਪੁਰ ਦੇ ਵਿੱਚ ਭਿਆਨਕ ਹਾਦਸਾ ਹੁੰਦਾ ਹੈ। ਦੱਸ ਦਈਏ ਕਿ ਕਾਰ ਅਤੇ ਸਕੂਟਰੀ ਸਵਾਰ ਮਹਿਲਾ ਦੀ ਭਿਆਨਕ ਟੱਕਰ ਹੋ ਜਾਂਦੀ ਹੈ। ਟੱਕਰ ਇੰਨੀ ਕੁ ਜ਼ਿਆਦਾ ਭਿਆਨਕ ਸੀ ਕਿ ਸਕੂਟਰੀ ਦੇ ਪਰਖੱਚੇ ਤੱਕ ਉੱਡ ਜਾਂਦੇ ਨੇ, ਪਰ ਗਨੀਮਤ ਰਹੀ ਹੈ ਕਿ ਮਹਿਲਾ ਦੀ ਜਾਨ ਬਚ ਜਾਂਦੀ ਹੈ ਔਰ ਆਸ-ਪਾਸ ਦੇ ਲੋਕਾਂ ਦੇ ਵੱਲੋਂ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾ ਦਿੱਤਾ ਜਾਂਦਾ। ਤਾਂ ਖਬਰ ਦੇ ਮੁਤਾਬਕ ਜਿਸ ਕਾਰ ਦੇ ਨਾਲ ਮਹਿਲਾ ਦੀ ਐਕਟਿਵਾ ਦੀ ਟੱਕਰ ਹੋਈ ਹੈ, ਉਹ ਕਾਰ ਹੈ ਪੁਲਿਸ ਮੁਲਾਜ਼ਮ ਦੀ ਦੱਸੀ ਜਾ ਰਹੀ ਹੈ। ਆਸ-ਪਾਸ ਦੇ ਲੋਕਾਂ ਨੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਦੱਸਿਆ ਅ, ਕਿ ਕਿੰਨੀ ਦੂਰ ਤੱਕ ਉਹ ਸਕੂਟਰੀ ਨੂੰ ਆ ਜਿਹੜਾ ਘੜੀਸਦਾ ਹੋਇਆ ਲੈ ਕੇ ਜਾ ਰਿਹਾ ਸੀ। ਜੀ ਹਾਂ, ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ, ਖੁਦ ਦੇਖ ਸਕਦੇ ਹੋ ਅ, ਕਿ ਜਿਹੜੀ ਕਾਰ ਹੈ ਐਕਟਿਵਾ ਨੂੰ ਬਿਲਕੁਲ ਉਸਨੇ ਕੁਚਲ ਕੇ ਰੱਖ ਦਿੱਤਾ ਹੈ। ਤਾਂ ਗੁਰਦਾਸਪੁਰ ਦੇ ਪਿੰਡ ਤਿੱਬੜ ਦੇ ਵਿੱਚ ਕਾਰ ਅਤੇ ਸਕੂਟਰੀ ਸਵਾਰ ਮਹਿਲਾ ਦੀ ਜ਼ਬਰਦਸਤ ਟੱਕਰ ਹੋ ਜਾਂਦੀ ਹੈ। ਮਹਿਲਾ ਦੀ ਹਾਲਤ ਹੈ ਜਿਹੜੀ ਕਾਫੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸਦੀ ਕਿ ਆਪਣੇ ਬੱਚਿਆਂ ਨੂੰ ਸਕੂਲ ਤੋਂ ਵਾਪਸ ਹੈ ਜਿਹੜਾ ਉਹ ਘਰ ਲੈ ਕੇ ਆ ਰਹੀ ਸੀ।
ਪਿੰਡ ਵਾਸੀਆਂ ਨੇ ਵਾਇਰਲ ਵੀਡੀਓ ਕਰਨ ਤੋਂ ਬਾਅਦ ਦੱਸਿਆ ਕਿ ਕਾਰ ਸਵਾਰ ਕਈ ਦੂਰੀ ਤੱਕ ਸਕੂਟਰੀ ਨੂੰ ਘੜੀਸਦਾ ਲੈ ਗਿਆ ਤਿੱਬੜ ਪੁਲਿਸ ਮਾਮਲੇ ਹੈ ਜਿਹੜੀ ਇਸ ਦੀ ਜਾਂਚ ਕਰ ਰਹੀ ਹੈ। ਤਾਂ ਦੱਸਦੇ ਕਿ ਕਾਰ ਚਾਲਕ ਪੰਜਾਬ ਪੁਲਿਸ ਦੇ ਹੁਸ਼ਿਆਰਪੁਰ ਜੇਲ੍ਹ ਦਾ ਮੁਲਾਜ਼ਮ ਦੱਸਿਆ ਜਾ ਰਿਹਾ ਤਾਂ ਜੋ ਕਿ ਡਿਊਟੀ ਤੋਂ ਵਾਪਸ ਆ ਰਿਹਾ ਸੀ। ਉੱਥੇ ਮਹਿਲਾ ਜਿਹੜੀ ਸਕੂਲ ਤੋਂ ਆਪਣੇ ਬੱਚੇ ਆ ਜਿਹੜੇ ਉਹ ਲੈਣ ਜਾ ਰਹੀ ਸੀ, ਤਾਂ ਜਿਸ ਦੇ ਦਰਮਿਆਨ ਇਹ ਭਿਆਨਕ ਹਾਦਸਾ ਹੋ ਜਾਂਦਾ ਹੈ। ਦਰਅਸਲ ਕਾਰ ਅਤੇ ਐਕਟਿਵਾ ਦੀ ਭਿਆਨਕ ਟੱਕਰ ਹੁੰਦੀ ਹੈ ਔਰ ਪੰਜਾਬ ਪੁਲਿਸ ਦਾ ਮੁਲਾਜ਼ਮ ਦੱਸਿਆ ਜਾ ਰਿਹਾ ਸ਼ਖਸ ਜੋ ਕਿ ਕਿੰਨੀ ਦੂਰੀ ਤੱਕ ਐਕਟਿਵਾ ਨੂੰ ਘੜੀਸਦਾ ਹੋਇਆ ਲੈ ਕੇ ਗਿਆ, ਪਰ ਗਨੀਮਤ ਰਹੀ ਹੈ ਕਿ ਮਹਿਲਾ ਦੀ ਜਾਨ ਤਾਂ ਨਹੀਂ ਗਈ। ਹਾਲਤ ਗੰਭੀਰ ਦੱਸੀ ਜਾ ਰਹੀ ਹੈ ਔਰ ਉਸ ਨੂੰ ਹਸਪਤਾਲ ਦੇ ਵਿੱਚ ਲੋਕਾਂ ਦੇ ਵੱਲੋਂ ਭਰਤੀ ਕਰਵਾਇਆ ਗਿਆ ਹੈ।
ਉਹਦਾ ਸਹਾਰਾ ਕੋਈ ਨਹੀਂਗਾ, ਉਹਦੇ ਛੋਟੇ ਛੋਟੇ ਬੱਚੇ ਆ, ਨਾ ਉਹਦਾ ਸਹੁਰਾ ਸਾਹਿਬ ਆ, ਨਾ ਉਹਦੀ ਸੱਸ ਵਾ, ਨਾ ਉਹਦਾ ਘਰ ਵਾਲਾ ਵਾ, ਤਾਂ ਕੋਈ ਨਹੀਂਗਾ। ਉਹਦਾ ਆਸਰਾ ਸਿਰਫ ਪਿੰਡ ਦਾ ਹੀ ਆ। ਜੋ ਬਣਦੀ ਆ ਤੇ ਕਾਰਵਾਈ ਕੀਤੀ ਜਾਵੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਗੁਰਦਾਸਪੁਰ ਦੇ ਵਿੱਚ ਭਿਆਨਕ ਹਾਦਸਾ ਹੁੰਦਾ ਹੈ। ਦੱਸ ਦਈਏ ਕਿ ਕਾਰ ਅਤੇ ਸਕੂਟਰੀ ਸਵਾਰ ਮਹਿਲਾ ਦੀ ਭਿਆਨਕ ਟੱਕਰ ਹੋ ਜਾਂਦੀ ਹੈ। ਟੱਕਰ ਇੰਨੀ ਕੁ ਜ਼ਿਆਦਾ ਭਿਆਨਕ ਸੀ ਕਿ ਸਕੂਟਰੀ ਦੇ ਪਰਖੱਚੇ ਤੱਕ ਉੱਡ ਜਾਂਦੇ ਨੇ, ਪਰ ਗਨੀਮਤ ਰਹੀ ਹੈ ਕਿ ਮਹਿਲਾ ਦੀ ਜਾਨ ਬਚ ਜਾਂਦੀ ਹੈ ਔਰ ਆਸ-ਪਾਸ ਦੇ ਲੋਕਾਂ ਦੇ ਵੱਲੋਂ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾ ਦਿੱਤਾ ਜਾਂਦਾ। ਤਾਂ ਖਬਰ ਦੇ ਮੁਤਾਬਕ ਜਿਸ ਕਾਰ ਦੇ ਨਾਲ ਮਹਿਲਾ ਦੀ ਐਕਟਿਵਾ ਦੀ ਟੱਕਰ ਹੋਈ ਹੈ, ਉਹ ਕਾਰ ਹੈ ਪੁਲਿਸ ਮੁਲਾਜ਼ਮ ਦੀ ਦੱਸੀ ਜਾ ਰਹੀ ਹੈ। ਆਸ-ਪਾਸ ਦੇ ਲੋਕਾਂ ਨੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਦੱਸਿਆ ਕਿ ਕਿੰਨੀ ਦੂਰ ਤੱਕ ਉਹ ਸਕੂਟਰੀ ਨੂੰ ਜਿਹੜਾ ਘੜੀਸਦਾ ਹੋਇਆ ਲੈ ਕੇ ਜਾ ਰਿਹਾ ਸੀ। ਜੀ ਹਾਂ, ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ, ਖੁਦ ਦੇਖ ਸਕਦੇ ਹੋ ਕਿ ਜਿਹੜੀ ਕਾਰ ਹੈ ਐਕਟਿਵਾ ਨੂੰ ਬਿਲਕੁਲ ਉਸਨੇ ਕੁਚਲ ਕੇ ਰੱਖ ਦਿੱਤਾ ਹੈ। ਤਾਂ ਗੁਰਦਾਸਪੁਰ ਦੇ ਪਿੰਡ ਤਿੱਬੜ ਦੇ ਵਿੱਚ ਕਾਰ ਅਤੇ ਸਕੂਟਰੀ ਸਵਾਰ ਮਹਿਲਾ ਦੀ ਜ਼ਬਰਦਸਤ ਟੱਕਰ ਹੋ ਜਾਂਦੀ ਹੈ। ਮਹਿਲਾ ਦੀ ਹਾਲਤ ਹੈ ਜਿਹੜੀ ਕਾਫੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸਦੀ ਕਿ ਆਪਣੇ ਬੱਚਿਆਂ ਨੂੰ ਸਕੂਲ ਤੋਂ ਵਾਪਸ ਹੈ ਜਿਹੜਾ ਉਹ ਘਰ ਲੈ ਕੇ ਆ ਰਹੀ ਸੀ। ਪਿੰਡ ਵਾਸੀਆਂ ਨੇ ਵਾਇਰਲ ਵੀਡੀਓ ਕਰਨ ਤੋਂ ਬਾਅਦ ਦੱਸਿਆ ਕਿ ਕਾਰ ਸਵਾਰ ਕਈ ਦੂਰੀ ਤੱਕ ਸਕੂਟਰੀ ਨੂੰ ਘੜੀਸਦਾ ਲੈ ਗਿਆ ਤਿੱਬੜ ਪੁਲਿਸ ਮਾਮਲੇ ਹੈ ਜਿਹੜੀ ਇਸ ਦੀ ਜਾਂਚ ਕਰ ਰਹੀ ਹੈ। ਤਾਂ ਦੱਸਦੇ ਕਿ ਕਾਰ ਚਾਲਕ ਪੰਜਾਬ ਪੁਲਿਸ ਦੇ ਹੁਸ਼ਿਆਰਪੁਰ ਜੇਲ੍ਹ ਦਾ ਮੁਲਾਜ਼ਮ ਦੱਸਿਆ ਜਾ ਰਿਹਾ ਤਾਂ ਜੋ ਕਿ ਡਿਊਟੀ ਤੋਂ ਵਾਪਸ ਆ ਰਿਹਾ ਸੀ। ਉੱਥੇ ਮਹਿਲਾ ਜਿਹੜੀ ਸਕੂਲ ਤੋਂ ਆਪਣੇ ਬੱਚੇ ਆ ਜਿਹੜੇ ਉਹ ਲੈਣ ਜਾ ਰਹੀ ਸੀ, ਤਾਂ ਜਿਸ ਦੇ ਦਰਮਿਆਨ ਇਹ ਭਿਆਨਕ ਹਾਦਸਾ ਹੋ ਜਾਂਦਾ ਹੈ। ਦਰਅਸਲ ਕਾਰ ਅਤੇ ਐਕਟਿਵਾ ਦੀ ਭਿਆਨਕ ਟੱਕਰ ਹੁੰਦੀ ਹੈ ਔਰ ਪੰਜਾਬ ਪੁਲਿਸ ਦਾ ਮੁਲਾਜ਼ਮ ਦੱਸਿਆ ਜਾ ਰਿਹਾ ਸ਼ਖਸ ਜੋ ਕਿ ਕਿੰਨੀ ਦੂਰੀ ਤੱਕ ਐਕਟਿਵਾ ਨੂੰ ਘੜੀਸਦਾ ਹੋਇਆ ਲੈ ਕੇ ਗਿਆ, ਪਰ ਗਨੀਮਤ ਰਹੀ ਹੈ ਕਿ ਮਹਿਲਾ ਦੀ ਜਾਨ ਤਾਂ ਨਹੀਂ ਗਈ। ਹਾਲਤ ਗੰਭੀਰ ਦੱਸੀ ਜਾ ਰਹੀ ਹੈ ਔਰ ਉਸ ਨੂੰ ਹਸਪਤਾਲ ਦੇ ਵਿੱਚ ਲੋਕਾਂ ਦੇ ਵੱਲੋਂ ਭਰਤੀ ਕਰਵਾਇਆ ਗਿਆ ਹੈ।
ਉਹਦਾ ਸਹਾਰਾ ਕੋਈ ਨਹੀਂਗਾ, ਉਹਦੇ ਛੋਟੇ ਛੋਟੇ ਬੱਚੇ ਆ, ਨਾ ਉਹਦਾ ਸਹੁਰਾ ਸਾਹਿਬ ਆ, ਨਾ ਉਹਦੀ ਸੱਸ ਵਾ, ਨਾ ਉਹਦਾ ਘਰ ਵਾਲਾ ਵਾ, ਤਾਂ ਕੋਈ ਨਹੀਂਗਾ। ਉਹਦਾ ਆਸਰਾ ਸਿਰਫ ਪਿੰਡ ਦਾ ਹੀ ਆ। ਜੋ ਬਣਦੀ ਆ ਤੇ ਕਾਰਵਾਈ ਕੀਤੀ ਜਾਵੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਗੁਰਦਾਸਪੁਰ ਦੇ ਵਿੱਚ ਭਿਆਨਕ ਹਾਦਸਾ ਹੁੰਦਾ ਹੈ। ਦੱਸ ਦਈਏ ਕਿ ਕਾਰ ਅਤੇ ਸਕੂਟਰੀ ਸਵਾਰ ਮਹਿਲਾ ਦੀ ਭਿਆਨਕ ਟੱਕਰ ਹੋ ਜਾਂਦੀ ਹੈ। ਟੱਕਰ ਇੰਨੀ ਕੁ ਜ਼ਿਆਦਾ ਭਿਆਨਕ ਸੀ ਕਿ ਸਕੂਟਰੀ ਦੇ ਪਰਖੱਚੇ ਤੱਕ ਉੱਡ ਜਾਂਦੇ ਨੇ, ਪਰ ਗਨੀਮਤ ਰਹੀ ਹੈ ਕਿ ਮਹਿਲਾ ਦੀ ਜਾਨ ਬਚ ਜਾਂਦੀ ਹੈ ਔਰ ਆਸ-ਪਾਸ ਦੇ ਲੋਕਾਂ ਦੇ ਵੱਲੋਂ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾ ਦਿੱਤਾ ਜਾਂਦਾ। ਤਾਂ ਖਬਰ ਦੇ ਮੁਤਾਬਕ ਜਿਸ ਕਾਰ ਦੇ ਨਾਲ ਮਹਿਲਾ ਦੀ ਐਕਟਿਵਾ ਦੀ ਟੱਕਰ ਹੋਈ ਹੈ, ਉਹ ਕਾਰ ਹੈ ਪੁਲਿਸ ਮੁਲਾਜ਼ਮ ਦੀ ਦੱਸੀ ਜਾ ਰਹੀ ਹੈ। ਆਸ-ਪਾਸ ਦੇ ਲੋਕਾਂ ਨੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਦੱਸਿਆ ਅ, ਕਿ ਕਿੰਨੀ ਦੂਰ ਤੱਕ ਉਹ ਸਕੂਟਰੀ ਨੂੰ ਆ ਜਿਹੜਾ ਘੜੀਸਦਾ ਹੋਇਆ ਲੈ ਕੇ ਜਾ ਰਿਹਾ ਸੀ। ਜੀ ਹਾਂ, ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ, ਖੁਦ ਦੇਖ ਸਕਦੇ ਹੋ ਅ, ਕਿ ਜਿਹੜੀ ਕਾਰ ਹੈ ਐਕਟਿਵਾ ਨੂੰ ਬਿਲਕੁਲ ਉਸਨੇ ਕੁਚਲ ਕੇ ਰੱਖ ਦਿੱਤਾ ਹੈ। ਤਾਂ ਗੁਰਦਾਸਪੁਰ ਦੇ ਪਿੰਡ ਤਿੱਬੜ ਦੇ ਵਿੱਚ ਕਾਰ ਅਤੇ ਸਕੂਟਰੀ ਸਵਾਰ ਮਹਿਲਾ ਦੀ ਜ਼ਬਰਦਸਤ ਟੱਕਰ ਹੋ ਜਾਂਦੀ ਹੈ। ਮਹਿਲਾ ਦੀ ਹਾਲਤ ਹੈ ਜਿਹੜੀ ਕਾਫੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸਦੀ ਕਿ ਆਪਣੇ ਬੱਚਿਆਂ ਨੂੰ ਸਕੂਲ ਤੋਂ ਵਾਪਸ ਹੈ ਜਿਹੜਾ ਉਹ ਘਰ ਲੈ ਕੇ ਆ ਰਹੀ ਸੀ। ਪਿੰਡ ਵਾਸੀਆਂ ਨੇ ਵਾਇਰਲ ਵੀਡੀਓ ਕਰਨ ਤੋਂ ਬਾਅਦ ਦੱਸਿਆ ਕਿ ਕਾਰ ਸਵਾਰ ਕਈ ਦੂਰੀ ਤੱਕ ਸਕੂਟਰੀ ਨੂੰ ਘੜੀਸਦਾ ਲੈ ਗਿਆ। ਤਿੱਬੜ ਪੁਲਿਸ ਮਾਮਲੇ ਹੈ ਜਿਹੜੀ ਇਸ ਦੀ ਜਾਂਚ ਕਰ ਰਹੀ ਹੈ। ਤਾਂ ਦੱਸਦੇ ਕਿ ਕਾਰ ਚਾਲਕ ਪੰਜਾਬ ਪੁਲਿਸ ਦੇ ਹੁਸ਼ਿਆਰਪੁਰ ਜੇਲ੍ਹ ਦਾ ਮੁਲਾਜ਼ਮ ਦੱਸਿਆ ਜਾ ਰਿਹਾ ਤਾਂ ਜੋ ਕਿ ਡਿਊਟੀ ਤੋਂ ਵਾਪਸ ਆ ਰਿਹਾ ਸੀ। ਉੱਥੇ ਮਹਿਲਾ ਜਿਹੜੀ ਸਕੂਲ ਤੋਂ ਆਪਣੇ ਬੱਚੇ ਆ ਜਿਹੜੇ ਉਹ ਲੈਣ ਜਾ ਰਹੀ ਸੀ, ਤਾਂ ਜਿਸ ਦੇ ਦਰਮਿਆਨ ਇਹ ਭਿਆਨਕ ਹਾਦਸਾ ਹੋ ਜਾਂਦਾ ਹੈ। ਦਰਅਸਲ ਕਾਰ ਅਤੇ ਐਕਟਿਵਾ ਦੀ ਭਿਆਨਕ ਟੱਕਰ ਹੁੰਦੀ ਹੈ ਔਰ ਪੰਜਾਬ ਪੁਲਿਸ ਦਾ ਮੁਲਾਜ਼ਮ ਦੱਸਿਆ ਜਾ ਰਿਹਾ ਸ਼ਖਸ ਅ, ਜੋ ਕਿ ਕਿੰਨੀ ਦੂਰੀ ਤੱਕ ਐਕਟਿਵਾ ਨੂੰ ਘੜੀਸਦਾ ਹੋਇਆ ਲੈ ਕੇ ਗਿਆ, ਪਰ ਗਨੀਮਤ ਰਹੀ ਹੈ ਕਿ ਮਹਿਲਾ ਦੀ ਜਾਨ ਤਾਂ ਨਹੀਂ ਗਈ। ਹਾਲਤ ਗੰਭੀਰ ਦੱਸੀ ਜਾ ਰਹੀ ਹੈ ਔਰ ਉਸ ਨੂੰ ਹਸਪਤਾਲ ਦੇ ਵਿੱਚ ਲੋਕਾਂ ਦੇ ਵੱਲੋਂ ਭਰਤੀ ਕਰਵਾਇਆ ਗਿਆ ਹੈ।
ਉਹਦਾ ਸਹਾਰਾ ਕੋਈ ਨਹੀਂਗਾ, ਉਹਦੇ ਛੋਟੇ ਛੋਟੇ ਬੱਚੇ ਆ, ਨਾ ਉਹਦਾ ਸਹੁਰਾ ਸਾਹਿਬ ਆ, ਨਾ ਉਹਦੀ ਸੱਸ ਵਾ, ਨਾ ਉਹਦਾ ਘਰ ਵਾਲਾ ਵਾ, ਤਾਂ ਕੋਈ ਨਹੀਂਗਾ। ਉਹਦਾ ਆਸਰਾ ਸਿਰਫ ਪਿੰਡ ਦਾ ਹੀ ਆ। ਜੋ ਬਣਦੀ ਆ ਤੇ ਕਾਰਵਾਈ ਕੀਤੀ ਜਾਵੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਗੁਰਦਾਸਪੁਰ ਦੇ ਵਿੱਚ ਭਿਆਨਕ ਹਾਦਸਾ ਹੁੰਦਾ ਹੈ। ਦੱਸ ਦਈਏ ਕਿ ਕਾਰ ਅਤੇ ਸਕੂਟਰੀ ਸਵਾਰ ਮਹਿਲਾ ਦੀ ਭਿਆਨਕ ਟੱਕਰ ਹੋ ਜਾਂਦੀ ਹੈ। ਟੱਕਰ ਇੰਨੀ ਕੁ ਜ਼ਿਆਦਾ ਭਿਆਨਕ ਸੀ ਕਿ ਸਕੂਟਰੀ ਦੇ ਪਰਖੱਚੇ ਤੱਕ ਉੱਡ ਜਾਂਦੇ ਨੇ, ਪਰ ਗਨੀਮਤ ਰਹੀ ਹੈ ਕਿ ਮਹਿਲਾ ਦੀ ਜਾਨ ਬਚ ਜਾਂਦੀ ਹੈ ਔਰ ਆਸ-ਪਾਸ ਦੇ ਲੋਕਾਂ ਦੇ ਵੱਲੋਂ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾ ਦਿੱਤਾ ਜਾਂਦਾ। ਤਾਂ ਖਬਰ ਦੇ ਮੁਤਾਬਕ ਜਿਸ ਕਾਰ ਦੇ ਨਾਲ ਮਹਿਲਾ ਦੀ ਐਕਟਿਵਾ ਦੀ ਟੱਕਰ ਹੋਈ ਹੈ, ਉਹ ਕਾਰ ਹੈ ਪੁਲਿਸ ਮੁਲਾਜ਼ਮ ਦੀ ਦੱਸੀ ਜਾ ਰਹੀ ਹੈ। ਆਸ-ਪਾਸ ਦੇ ਲੋਕਾਂ ਨੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਦੱਸਿਆ ਅ, ਕਿ ਕਿੰਨੀ ਦੂਰ ਤੱਕ ਉਹ ਸਕੂਟਰੀ ਨੂੰ ਆ ਜਿਹੜਾ ਘੜੀਸਦਾ ਹੋਇਆ ਲੈ ਕੇ ਜਾ ਰਿਹਾ ਸੀ। ਜੀ ਹਾਂ, ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ, ਖੁਦ ਦੇਖ ਸਕਦੇ ਹੋ ਅ, ਕਿ ਜਿਹੜੀ ਕਾਰ ਹੈ ਐਕਟਿਵਾ ਨੂੰ ਬਿਲਕੁਲ ਉਸਨੇ ਕੁਚਲ ਕੇ ਰੱਖ ਦਿੱਤਾ ਹੈ। ਤਾਂ ਗੁਰਦਾਸਪੁਰ ਦੇ ਪਿੰਡ ਤਿੱਬੜ ਦੇ ਵਿੱਚ ਕਾਰ ਅਤੇ ਸਕੂਟਰੀ ਸਵਾਰ ਮਹਿਲਾ ਦੀ ਜ਼ਬਰਦਸਤ ਟੱਕਰ ਹੋ ਜਾਂਦੀ ਹੈ। ਮਹਿਲਾ ਦੀ ਹਾਲਤ ਹੈ ਜਿਹੜੀ ਕਾਫੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸਦੀ ਕਿ ਆਪਣੇ ਬੱਚਿਆਂ ਨੂੰ ਸਕੂਲ ਤੋਂ ਵਾਪਸ ਹੈ ਜਿਹੜਾ ਉਹ ਘਰ ਲੈ ਕੇ ਆ ਰਹੀ ਸੀ। ਪਿੰਡ ਵਾਸੀਆਂ ਨੇ ਵਾਇਰਲ ਵੀਡੀਓ ਕਰਨ ਤੋਂ ਬਾਅਦ ਦੱਸਿਆ ਕਿ ਕਾਰ ਸਵਾਰ ਕਈ ਦੂਰੀ ਤੱਕ ਸਕੂਟਰੀ ਨੂੰ ਘੜੀਸਦਾ ਲੈ ਗਿਆ। ਤਿੱਬੜ ਪੁਲਿਸ ਮਾਮਲੇ ਹੈ ਜਿਹੜੀ ਇਸ ਦੀ ਜਾਂਚ ਕਰ ਰਹੀ ਹੈ। ਤਾਂ ਦੱਸਦੇ ਕਿ ਕਾਰ ਚਾਲਕ ਪੰਜਾਬ ਪੁਲਿਸ ਦੇ ਹੁਸ਼ਿਆਰਪੁਰ ਜੇਲ੍ਹ ਦਾ ਮੁਲਾਜ਼ਮ ਦੱਸਿਆ ਜਾ ਰਿਹਾ ਤਾਂ ਜੋ ਕਿ ਡਿਊਟੀ ਤੋਂ ਵਾਪਸ ਆ ਰਿਹਾ ਸੀ। ਉੱਥੇ ਮਹਿਲਾ ਜਿਹੜੀ ਸਕੂਲ ਤੋਂ ਆਪਣੇ ਬੱਚੇ ਆ ਜਿਹੜੇ ਉਹ ਲੈਣ ਜਾ ਰਹੀ ਸੀ, ਤਾਂ ਜਿਸ ਦੇ ਦਰਮਿਆਨ ਇਹ ਭਿਆਨਕ ਹਾਦਸਾ ਹੋ ਜਾਂਦਾ ਹੈ। ਦਰਅਸਲ ਕਾਰ ਅਤੇ ਐਕਟਿਵਾ ਦੀ ਭਿਆਨਕ ਟੱਕਰ ਹੁੰਦੀ ਹੈ ਔਰ ਪੰਜਾਬ ਪੁਲਿਸ ਦਾ ਮੁਲਾਜ਼ਮ ਦੱਸਿਆ ਜਾ ਰਿਹਾ ਸ਼ਖਸ ਅ, ਜੋ ਕਿ ਕਿੰਨੀ ਦੂਰੀ ਤੱਕ ਐਕਟਿਵਾ ਨੂੰ ਘੜੀਸਦਾ ਹੋਇਆ ਲੈ ਕੇ ਗਿਆ, ਪਰ ਗਨੀਮਤ ਰਹੀ ਹੈ ਕਿ ਮਹਿਲਾ ਦੀ ਜਾਨ ਤਾਂ ਨਹੀਂ ਗਈ। ਹਾਲਤ ਗੰਭੀਰ ਦੱਸੀ ਜਾ ਰਹੀ ਹੈ ਔਰ ਉਸ ਨੂੰ ਹਸਪਤਾਲ ਦੇ ਵਿੱਚ ਲੋਕਾਂ ਦੇ ਵੱਲੋਂ ਭਰਤੀ ਕਰਵਾਇਆ ਗਿਆ ਹੈ।
ਉਹਦਾ ਸਹਾਰਾ ਕੋਈ ਨਹੀਂਗਾ। ਉਹਦੇ ਛੋਟੇ ਛੋਟੇ ਬੱਚੇ ਆ, ਨਾ ਉਹਦਾ ਸਹੁਰਾ ਸਾਹਿਬ ਆ, ਨਾ ਉਹਦੀ ਸੱਸ ਵਾ, ਨਾ ਉਹਦਾ ਘਰ ਵਾਲਾ ਵਾ, ਤਾਂ ਕੋਈ ਨਹੀਂਗਾ। ਉਹਦਾ ਆਸਰਾ ਸਿਰਫ ਪਿੰਡ ਦਾ ਹੀ ਆ। ਜੋ ਬਣਦੀ ਆ ਤੇ ਕਾਰਵਾਈ ਕੀਤੀ ਜਾਵੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਗੁਰਦਾਸਪੁਰ ਦੇ ਵਿੱਚ ਭਿਆਨਕ ਹਾਦਸਾ ਹੁੰਦਾ ਹੈ। ਦੱਸ ਦਈਏ ਕਿ ਕਾਰ ਅਤੇ ਸਕੂਟਰੀ ਸਵਾਰ ਮਹਿਲਾ ਦੀ ਭਿਆਨਕ ਟੱਕਰ ਹੋ ਜਾਂਦੀ ਹੈ। ਟੱਕਰ ਇੰਨੀ ਕੁ ਜ਼ਿਆਦਾ ਭਿਆਨਕ ਸੀ ਕਿ ਸਕੂਟਰੀ ਦੇ ਪਰਖੱਚੇ ਤੱਕ ਉੱਡ ਜਾਂਦੇ ਨੇ, ਪਰ ਗਨੀਮਤ ਰਹੀ ਹੈ ਕਿ ਮਹਿਲਾ ਦੀ ਜਾਨ ਬਚ ਜਾਂਦੀ ਹੈ ਔਰ ਆਸ-ਪਾਸ ਦੇ ਲੋਕਾਂ ਦੇ ਵੱਲੋਂ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾ ਦਿੱਤਾ ਜਾਂਦਾ। ਤਾਂ ਖਬਰ ਦੇ ਮੁਤਾਬਕ ਜਿਸ ਕਾਰ ਦੇ ਨਾਲ ਮਹਿਲਾ ਦੀ ਐਕਟਿਵਾ ਦੀ ਟੱਕਰ ਹੋਈ ਹੈ, ਉਹ ਕਾਰ ਹੈ ਪੁਲਿਸ ਮੁਲਾਜ਼ਮ ਦੀ ਦੱਸੀ ਜਾ ਰਹੀ ਹੈ। ਆਸ-ਪਾਸ ਦੇ ਲੋਕਾਂ ਨੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਦੱਸਿਆ ਅ, ਕਿ ਕਿੰਨੀ ਦੂਰ ਤੱਕ ਉਹ ਸਕੂਟਰੀ ਨੂੰ ਆ ਜਿਹੜਾ ਘੜੀਸਦਾ ਹੋਇਆ ਲੈ ਕੇ ਜਾ ਰਿਹਾ ਸੀ। ਜੀ ਹਾਂ, ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਖੁਦ ਦੇਖ ਸਕਦੇ ਹੋ ਅ, ਕਿ ਜਿਹੜੀ ਕਾਰ ਹੈ ਐਕਟਿਵਾ ਨੂੰ ਬਿਲਕੁਲ ਉਸਨੇ ਕੁਚਲ ਕੇ ਰੱਖ ਦਿੱਤਾ ਹੈ। ਤਾਂ ਗੁਰਦਾਸਪੁਰ ਦੇ ਪਿੰਡ ਤਿੱਬੜ ਦੇ ਵਿੱਚ ਕਾਰ ਅਤੇ ਸਕੂਟਰੀ ਸਵਾਰ ਮਹਿਲਾ ਦੀ ਜ਼ਬਰਦਸਤ ਟੱਕਰ ਹੋ ਜਾਂਦੀ ਹੈ। ਮਹਿਲਾ ਦੀ ਹਾਲਤ ਹੈ ਜਿਹੜੀ ਕਾਫੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸਦੀ ਕਿ ਆਪਣੇ ਬੱਚਿਆਂ ਨੂੰ ਸਕੂਲ ਤੋਂ ਵਾਪਸ ਹੈ ਜਿਹੜਾ ਉਹ ਘਰ ਲੈ ਕੇ ਆ ਰਹੀ ਸੀ। ਪਿੰਡ ਵਾਸੀਆਂ ਨੇ ਵਾਇਰਲ ਵੀਡੀਓ ਕਰਨ ਤੋਂ ਬਾਅਦ ਦੱਸਿਆ ਕਿ ਕਾਰ ਸਵਾਰ ਕਈ ਦੂਰੀ ਤੱਕ ਸਕੂਟਰੀ ਨੂੰ ਘੜੀਸਦਾ ਲੈ ਗਿਆ। ਤਿੱਬੜ ਪੁਲਿਸ ਮਾਮਲੇ ਹੈ ਜਿਹੜੀ ਇਸ ਦੀ ਜਾਂਚ ਕਰ ਰਹੀ ਹੈ। ਤਾਂ ਦੱਸਦੇ ਕਿ ਕਾਰ ਚਾਲਕ ਪੰਜਾਬ ਪੁਲਿਸ ਦੇ ਹੁਸ਼ਿਆਰਪੁਰ ਜੇਲ੍ਹ ਦਾ ਮੁਲਾਜ਼ਮ ਦੱਸਿਆ ਜਾ ਰਿਹਾ, ਤਾਂ ਜੋ ਕਿ ਡਿਊਟੀ ਤੋਂ ਵਾਪਸ ਆ ਰਿਹਾ ਸੀ। ਉੱਥੇ ਮਹਿਲਾ ਜਿਹੜੀ ਸਕੂਲ ਤੋਂ ਆਪਣੇ ਬੱਚੇ ਆ ਜਿਹੜੇ ਉਹ ਲੈਣ ਜਾ ਰਹੀ ਸੀ, ਤਾਂ ਜਿਸ ਦੇ ਦਰਮਿਆਨ ਇਹ ਭਿਆਨਕ ਹਾਦਸਾ ਹੋ ਜਾਂਦਾ ਹੈ। ਦਰਅਸਲ ਕਾਰ ਅਤੇ ਐਕਟਿਵਾ ਦੀ ਭਿਆਨਕ ਟੱਕਰ ਹੁੰਦੀ ਹੈ ਔਰ ਪੰਜਾਬ ਪੁਲਿਸ ਦਾ ਮੁਲਾਜ਼ਮ ਦੱਸਿਆ ਜਾ ਰਿਹਾ ਸ਼ਖਸ ਅ, ਜੋ ਕਿ ਕਿੰਨੀ ਦੂਰੀ ਤੱਕ ਐਕਟਿਵਾ ਨੂੰ ਘੜੀਸਦਾ ਹੋਇਆ ਲੈ ਕੇ ਗਿਆ, ਪਰ ਗਨੀਮਤ ਰਹੀ ਹੈ ਕਿ ਮਹਿਲਾ ਦੀ ਜਾਨ ਤਾਂ ਨਹੀਂ ਗਈ। ਹਾਲਤ ਗੰਭੀਰ ਦੱਸੀ ਜਾ ਰਹੀ ਹੈ ਔਰ ਉਸ ਨੂੰ ਹਸਪਤਾਲ ਦੇ ਵਿੱਚ ਲੋਕਾਂ ਦੇ ਵੱਲੋਂ ਭਰਤੀ ਕਰਵਾਇਆ ਗਿਆ ਹੈ।
ਉਹਦਾ ਸਹਾਰਾ ਕੋਈ ਨਹੀਂਗਾ। ਉਹਦੇ ਛੋਟੇ ਛੋਟੇ ਬੱਚੇ ਆ, ਨਾ ਉਹਦਾ ਸਹੁਰਾ ਸਾਹਿਬ ਆ, ਨਾ ਉਹਦੀ ਸੱਸ ਵਾ, ਨਾ ਉਹਦਾ ਘਰ ਵਾਲਾ ਵਾ, ਤਾਂ ਕੋਈ ਨਹੀਂਗਾ। ਉਹਦਾ ਆਸਰਾ ਸਿਰਫ ਪਿੰਡ ਦਾ ਹੀ ਆ ਜੋ।
ਇੱਕ ਹਾਦਸਾ ਹੁੰਦਾ ਹੈ। ਦੱਸ ਦਈਏ ਕਿ ਕਾਰ ਅਤੇ ਸਕੂ-